ਹੁਣ ਜਿਹੜੀ ਕਿ Rajvir Jawanda ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਡਾਕਟਰਾਂ ਵੱਲੋਂ Rajvir Jawanda ਦਾ ਕਤਲ ਕਰਵਾ ਦਿੱਤਾ ਜਾਂਦਾ। ਤੇ ਪਰ ਹੁਣ ਇਹ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਕਿ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਇਹ ਕਿਸ ਨੇ ਕਰਵਾਇਆ ਜਾਂ ਇਹ ਐਕਸੀਡੈਂਟ ਹੋਇਆ, ਇਹ ਮੌਤ ਦਾ ਪੂਰਾ ਕਾਰਨ ਸਾਰਾ ਪੰਜਾਬ ਜਾਣਨਾ ਚਾਹੁੰਦਾ। ਤੇ ਪਰ ਲੇਕਿਨ ਜਿਹੜਾ ਬਈ ਇਹ ਪੁਲਿਸ ਰਿਪੋਰਟ ਦੱਸਦੀ ਆ, ਇਹ ਮੇਰਾ ਕਹਿਣਾ ਨਹੀਂ ਤੇ ਚੈਨਲ ਵੱਲੋਂ ਖੁਲਾਸੇ ਹੋ ਜਾਂਦਾ ਜਿਹੜਾ ਕਿ Rajvir Jawanda ਦੀ ਮੌਤ ਦਾ ਕਾਰਨ ਸਾਰਾ ਪੰਜਾਬ ਜਾਣਨਾ ਚਾਹੁੰਦਾ। ਹੁਣ ਇੱਕ ਇਹ ਐਕਸੀਡੈਂਟ ਸਾਬਤ ਹੋ ਜਾਂਦਾ ਤੇ ਪਰ ਲੇਕਿਨ ਨਹੀਂ, Rajvir Jawanda ਨੂੰ ਇਕੱਲਾ ਫੋਰਟਿਸ ਹਸਪਤਾਲ ਨਹੀਂ, ਉਦੋਂ ਪਹਿਲਾਂ ਜਿਹੜਾ ਕਿ ਕਈ ਹਸਪਤਾਲਾਂ 'ਚ ਧੱਕੇ ਖਾਣੇ ਪਏ ਆ। ਚੌਥੇ ਨੰਬਰ 'ਤੇ ਤਾਂ ਫੋਰਟਿਸ ਬਾਅਦ ਦੇ ਵਿੱਚ ਆਉਂਦਾ ਤੇ ਪਰ ਕਿਤੇ ਵੀ ਉਹਨੂੰ ਐਡਮਿਟ ਨਹੀਂ ਕੀਤਾ ਜਾਂਦਾ। ਤੇ ਪਰ ਲੇਕਿਨ ਬਾਈ ਜਿਵੇਂ ਆਪਾਂ ਕਹੀਏ ਜਿੱਥੇ ਐਕਸੀਡੈਂਟ ਹੋ ਜਾਂਦਾ ਇਹ, ਉੱਥੇ ਆਸ-ਪਾਸ ਜਿੰਨੇ ਵੀ ਹਸਪੀਟਲ ਹੁੰਦੇ ਆ, ਉੱਥੇ ਕਿਤੇ ਵੀ ਇਹਨਾਂ ਨੂੰ ਐਡਮਿਟ ਨਹੀਂ ਕੀਤਾ ਜਾਂਦਾ। ਤੇ ਪਰ ਲੇਕਿਨ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ, ਸਾਰੇ ਪੰਜਾਬ ਨੂੰ ਇੰਤਜ਼ਾਰ ਸੀ। ਕਈ ਲੋਕਾਂ ਦਾ ਵੀ ਕਹਿਣਾ ਵੀ ਇਹ ਸਲੋਟ ਇਹ ਜਿਵੇਂ ਐਕਸੀਡੈਂਟ ਹੋਣ ਦੇ ਕਾਰਨ ਤੇ ਮੌਤ ਤਾਂ ਨਹੀਂ ਹੋ ਸਕਦੀ, ਕਈ ਸੱਟਾਂ ਜ਼ਰੂਰ ਲੱਗ ਸਕਦੀਆਂ, ਪਰ ਜ਼ਿੰਦਗੀ ਤੋਂ ਜਿਵੇਂ ਹੱਥ ਧੋ ਬੈਠੇ ਬਈ ਉਸ ਦਾ ਪਰਿਵਾਰ, ਉਹਦੇ ਬੱਚੇ, ਉਸ ਦੀ ਮਾਂ, ਅੱਜ ਜਿਹੜਾ ਕਿ ਸਾਰਾ ਪਰਿਵਾਰ ਰੁਲ ਗਿਆ ਤੇ ਰੋ ਰਹੇ ਆ ਤੇ ਸਾਰਾ ਪੰਜਾਬ ਹੀ ਰੋ ਰਿਹਾ, ਮੈਂ ਤਾਂ ਇਹ ਕਹੂੰਗਾ। ਤੇ ਪਰ ਲੇਕਿਨ ਜਿਹੜਾ ਬਾਈ ਜਿਵੇਂ ਅਕਸਰ ਸਾਰੇ ਪੰਜਾਬ ਦੇ ਲੋਕਾਂ ਦਾ ਵੀ ਕਹਿਣਾ ਵੀ ਇਹ ਐਕਸੀਡੈਂਟ ਸ਼ੱਕ ਲੱਗਦਾ ਵੀ ਇਹ ਕੀਤਾ ਨਹੀਂ, ਕਰਵਾਇਆ ਗਿਆ, ਹੋਇਆ ਨਹੀਂ, ਯਾਨੀ ਕਿ ਕਰਵਾਇਆ ਗਿਆ। ਤਾਂ ਹੁਣ ਇਹਦੇ ਵਿੱਚ ਇੱਕ ਚੈਨਲ ਵੱਲੋਂ ਖੁਲਾਸੇ ਹੋ ਜਾਂਦੇ ਆ, ਜਿਹਦੇ ਵਿੱਚ ਪੁਲਿਸ ਰਿਪੋਰਟ ਵੀ ਦੱਸਦੀ ਆ ਵੀ Rajvir Jawanda ਦਾ ਕਤਲ ਹੋ ਜਾਂਦਾ, ਨਾ ਕਿ ਕੋਈ ਐਕਸੀਡੈਂਟ। ਇਹਦੇ ਵਿੱਚ ਹੁਣ ਕਈ ਡਾਕਟਰ ਫਸੇ ਦੇ ਨਜ਼ਰ ਆਉਂਦੇ ਆ। ਤੇ ਪਹਿਲਾਂ ਆਪਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅਗਲੀ ਗੱਲਬਾਤ।
ਵੱਲੋਂ ਜਾਣਬੁੱਝ ਕੇ ਕਤਲ ਕਰ ਦਿੱਤਾ ਗਿਆ Rajvir Jawanda. ਜਾਣਬੁੱਝ ਕੇ ਇਸ ਲਈ, ਜੇਕਰ ਜਵੰਦੇ ਨੂੰ ਬਚਾਇਆ ਜਾ ਸਕਦਾ ਸੀ ਤਾਂ ਡਾਕਟਰਾਂ ਦਾ ਉਹ ਫੈਸਲਾ ਉਸ ਦੀ ਮੌਤ ਦਾ ਸਿੱਧਾ ਸਿੱਧਾ ਕਾਰਨ ਬਣਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੀ ਹੈ ਪੁਲਿਸ ਰਿਪੋਰਟ, ਪੁਲਿਸ DDR, ਜਿਸ ਦੇ ਵਿੱਚ ਕਈ ਸਾਰੇ ਖੁਲਾਸੇ ਹੋਏ ਨੇ। Rajvir Jawanda ਜ਼ਿੰਦਗੀ ਦੇ ਨਾਲ ਜੂਝਦਾ ਹੋਇਆ ਇੱਕ ਨਹੀਂ ਚਾਰ ਚਾਰ ਹਸਪਤਾਲਾਂ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਫੋਰਟਿਸ ਤਾਂ ਚੌਥੇ ਨੰਬਰ ਤੇ ਆਇਆ। ਹਾਲਾਂਕਿ ਫੋਰਟਿਸ ਨੂੰ ਲੈ ਕੇ ਵੀ ਬੜੇ ਸਵਾਲ ਖੜੇ ਹੋਏ ਕਿ Rajvir Jawanda ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਸੀ, ਕਲੀਨਿਕਲੀ ਡੈੱਡ ਯਾਨੀ ਕਿ ਬ੍ਰੇਨ ਡੈੱਡ ਹੋ ਚੁੱਕਿਆ ਸੀ, ਪਰ ਡਿਕਲੇਅਰ ਉਸ ਨੂੰ ਇੰਨੇ ਦਿਨਾਂ ਬਾਅਦ ਕੀਤਾ ਗਿਆ। ਹਾਲਾਂਕਿ ਇਹਨਾਂ ਗੱਲਾਂ ਦੀ ਕੋਈ ਪੁਸ਼ਟੀ ਨਹੀਂ, ਪਰ ਸੋਸ਼ਲ ਮੀਡੀਆ ਉੱਤੇ ਖਾਸਾ ਬਖੇੜਾ ਖੜਾ ਹੋਇਆ, ਖਾਸ ਤੌਰ ਤੇ ਅੰਮ੍ਰਿਤਸਰ ਵਾਲੇ ਫੋਰਟਿਸ ਦੇ ਵਿੱਚ ਬਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ। ਹੁਣ ਆਉਂਦੇ ਹਾਂ ਉਸ DDR ਉੱਤੇ, ਜਿਸ ਲਈ ਅਸੀਂ ਇਹ ਖਾਸ ਪੇਸ਼ਕਸ਼ ਤੁਹਾਡੇ ਮੂਹਰੇ ਲਿਆਂਦੀ ਹੈ। ਉਸ DDR ਦੇ ਵਿੱਚ ਕਈ ਸਾਰੇ ਸਵਾਲ ਖੜੇ ਹੁੰਦੇ ਨੇ, ਬਲਕਿ ਇੱਕ ਪੁਖਤਾ ਸਬੂਤ ਵੀ ਹੈ ਜੋ ਸਿੱਧਾ ਸਿੱਧਾ ਅਦਾਲਤ ਦੇ ਕਟਘਰੇ ਦੇ ਵਿੱਚ ਇਹਨਾਂ ਡਾਕਟਰਾਂ ਨੂੰ ਖੜਾ ਕਰੇਗਾ ਤੇ ਇੱਕ ਵਕੀਲ ਸਾਹਿਬਾਨ ਨੇ ਤਿਆਰੀ ਵੀ ਕਰ ਲਈ ਹੈ। ਉਹਨਾਂ ਨੇ ਡਾਕਟਰਾਂ ਨੂੰ ਸਵਾਲ ਪਾਉਣ ਦੀ ਪੂਰੀ ਤਿਆਰੀ ਖਿੱਚ ਲਈ ਹੈ ਤੇ ਅਦਾਲਤ ਦੇ ਵਿੱਚ ਜਲਦ ਇਹ ਸਵਾਲ ਦਾ ਜਵਾਬ ਡਾਕਟਰਾਂ ਨੂੰ ਦੇਣਾ ਪਏਗਾ। ਹੁਣ DDR ਦੀ ਡਿਟੇਲ ਕੀ ਕਹਿੰਦੀ ਹੈ? ਸਭ ਤੋਂ ਪਹਿਲੀ ਜਾਣਕਾਰੀ ਜੋ ਪ੍ਰਚਾਰਿਆ ਗਿਆ ਕਿ ਐਕਸੀਡੈਂਟ ਹਿਮਾਚਲ ਦੇ ਬੱਦੀ ਕੋਲ ਹੋਇਆ, ਦਰਅਸਲ ਪਿੰਜੌਰ ਦੇ ਕੋਲ ਐਕਸੀਡੈਂਟ ਹੁੰਦਾ। ਪਿੰਜੌਰ ਹਰਿਆਣੇ ਵਿੱਚ ਪੈ ਜਾਂਦਾ, ਹਰਿਆਣੇ ਦੀ ਜੁਰਿਸਡਿਕਸ਼ਨ ਆ ਗਈ। ਤਾਂ ਪਿੰਜੌਰ ਦੇ ਕੋਲ ਜਦੋਂ ਇਹ ਐਕਸੀਡੈਂਟ ਹੁੰਦਾ ਤਾਂ ਨਾਲ ਲੱਗਵੇਂ ਇਲਾਕਿਆਂ ਦੇ ਹਸਪਤਾਲਾਂ ਦੇ ਵਿੱਚ ਰਾਜਵੀਰ ਜਵੰਦਾ ਧੱਕੇ ਖਾਂਦਾ ਰਿਹਾ। ਸਥਾਨਕ ਲੋਕਾਂ ਨੇ ਸਹਾਇਤਾ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਡਾਕਟਰਾਂ ਦਾ ਉਹ ਫੈਸਲਾ ਜਾਨਲੇਵਾ ਸਾਬਤ ਹੋਇਆ। ਦਰਅਸਲ ਸਭ ਤੋਂ ਪਹਿਲਾਂ ਸ਼ੌਰੀ ਹਸਪੀਟਲ ਨਾਮਕ ਇੱਕ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਲਿਜਾਇਆ ਗਿਆ, ਜਿਨ੍ਹਾਂ ਨੇ ਤਾਂ ਫਸਟ ਏਡ ਦੇਣ ਤੋਂ ਬਿਲਕੁਲ ਕੋਰੀ ਨਾ ਕਰ ਦਿੱਤੀ।
ਹਾਂਜੀ, ਜਿਵੇਂ ਕਿ ਤੁਸੀਂ ਹੁਣ ਬਾਈ ਦੇਖ ਹੀ ਰਹੇ ਹੋ, ਜਿਹਦੇ ਵਿੱਚ ਉਹਨੇ ਖਬਰਾਂ ਦੇ ਖੁਲਾਸੇ ਹੋ ਜਾਂਦੇ ਆ ਵੀ ਰਾਜਵੀਰ ਜਵੰਦਾ ਨੂੰ ਕੱਲਾ ਫੋਰਟਿਸ ਹਸਪਤਾਲ ਦਾ ਚੌਥੇ ਨੰਬਰ ਤੇ ਆਉਂਦਾ, ਉਦੋਂ ਪਹਿਲਾਂ ਕਈ ਹਸਪਤਾਲਾਂ 'ਚ ਹੋਰ ਧੱਕੇ ਖਾਣੇ ਪਏ ਆ ਤੇ ਜੇ ਮੌਕੇ ਤੇ ਹਸਪੀਟਲ ਪਹੁੰਚ ਜਾਂਦੇ, ਹੋ ਸਕਦਾ ਉਹਨਾਂ ਦੀ ਜਾਨ ਬਚ ਜਾਂਦੀ। ਪਰ ਹੁਣ ਇਹਦੇ ਵਿੱਚ ਹੁਣ ਜਿਹੜਾ ਇਹ ਡਾਕਟਰਾਂ ਤੇ ਖੁਲਾਸੇ ਹੋ ਜਾਂਦੇ ਆ, ਇਹਨਾਂ ਨੂੰ ਹੁਣ ਇੱਕ ਵਕੀਲ ਨੇ ਜਿਹੜੀ ਕਿ ਤਿਆਰੀ ਕਰ ਲਈ ਹੈ ਅਦਾਲਤ ਦੇ ਕਟਘਰੇ ਦੇ ਵਿੱਚ ਇਹਨਾਂ ਨੂੰ ਇਸ ਹੁਣ ਜਿਹੜੀ ਕਿ ਹੁਣ ਦੀ ਰਿਪੋਰਟ ਆ, ਇਹ ਮੇਰਾ ਕਹਿਣਾ ਨਹੀਂ, ਇੱਕ ਪੁਲਿਸ ਰਿਪੋਰਟ ਦਾ ਕਹਿਣਾ। ਤਾਂ ਹੁਣ ਇਹ ਡਾਕਟਰਾਂ ਤੇ ਸਵਾਲ ਉੱਠ ਜਾਂਦੇ ਆ ਵੀ ਇਹ ਰਾਜਵੀਰ ਜਵੰਦਾ ਦਾ ਐਕਸੀਡੈਂਟ ਨਹੀਂ ਹੋਇਆ, ਇਹ ਕਿਸੇ ਨੇ ਕਰਵਾਇਆ ਗਿਆ, ਇੱਕ ਜਾਣਬੁੱਝ ਕੇ ਇਹ ਮੌਤ ਜਿਹੜੀ ਕਿ ਹੋਈ ਆ ਉਹਨਾਂ ਦੀ, ਇਹ ਕਿਸੇ ਨੇ ਉਹਨਾਂ ਦੀ ਆਪਾਂ ਕਹਿ ਦਈਏ ਵੀ ਉਹਨਾਂ ਦੀ ਕਤਲ ਕਰਵਾਇਆ ਜਾਂਦਾ। ਤੇ ਪਰ ਇਹਦੇ ਵਿੱਚ ਹੁਣ ਖੁਲਾਸੇ ਜਿਹੜੀ ਕਿ ਪੁਸ਼ਟੀ ਪੂਰੀ ਜਿਹਦੇ ਵਿੱਚ ਇਹ ਰਿਪੋਰਟ ਦੱਸੂਗੀ, ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਵੀ ਖਬਰ ਸਾਂਝੀ ਕਰਾਂਗੇ। ਪਰ ਰਾਜਵੀਰ ਜਵੰਦਾ ਤੇ ਜਿਹਦੇ ਵਿੱਚ ਹੁਣ ਸਾਰੇ ਪੰਜਾਬ ਨੂੰ ਇੰਤਜ਼ਾਰ ਸੀ ਵੀ ਇਹ ਐਕਸੀਡੈਂਟ ਹੋਇਆ ਜਾਂ ਕਰਵਾਇਆ ਗਿਆ, ਇਹ ਕਰਵਾਇਆ ਗਿਆ। ਜਿਹੜੀ ਕਿ ਹੁਣ ਤੱਕ ਦੀ ਅਪਡੇਟ ਜੋ ਬਈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਖਬਰ 'ਚ ਜੋ ਹੁਣ ਤੱਕ ਦੀ ਆ ਜਾਂਦੀ ਆ ਇੱਕ ਚੈਨਲ ਬੰਨੀਓ। ਤੇ ਪਰ ਜਿਹੜੀ ਪੁਲਿਸ ਰਿਪੋਰਟ ਆ, ਇਹ ਵੀ ਇਹੀ ਕਹਿਣਾ ਵੀ ਰਾਜਵੀਰ ਜਵੰਦਾ ਦਾ ਐਕਸੀਡੈਂਟ ਨਹੀਂ ਹੋਇਆ, ਇਹ ਕਰਵਾਇਆ ਜਾਂਦਾ। ਤੇ ਜਿਹਦੇ ਵਿੱਚ ਹੁਣ ਇਹ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਲੇਕਿਨ ਜਿਹੜਾ ਬਾਈ ਰਾਜਵੀਰ ਜਵੰਦਾ ਦੇ ਅੱਜ ਉਸਦੇ ਮਾਤਾ ਪਿਤਾ, ਉਸਦੇ ਬੱਚੇ ਰੁਲ ਗਏ ਆ ਤੇ ਅੱਜ ਉਹ ਰੋ ਰਹੇ ਆ, ਸਾਰਾ ਪੰਜਾਬ ਰੋ ਰਿਹਾ। ਤੇ ਪਰ ਲੇਕਿਨ ਕਈ ਘਟਨਾਵਾਂ ਵਾਪਰ ਜਾਂਦੀਆਂ। ਦੂਜੇ ਦਿਨ ਹੀ ਇੱਕ ਜਿਹੜਾ ਕਿ ਬਾਈ ਵਰਿੰਦਰ ਸਿੰਘ ਘੁੰਮਣ, ਵਰਿੰਦਰ ਸਿੰਘ ਘੁੰਮਣ ਇੱਕ ਬਾਡੀ ਬਿਲਡਰ ਆ ਤੇ ਜਿਹੜਾ ਕਿ ਉਹਨਾਂ ਦੀ ਵੀ ਹੱਤਿਆ ਹੋ ਜਾਂਦੀ ਹੈ। ਉਹਨਾਂ ਦੇ ਹੁਣ ਉਹ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਵੀ ਡਾਕਟਰਾਂ ਦਾ ਹੀ ਇੱਕ ਅਣਗਹਿਲੀ ਆ। ਉਹਨਾਂ ਦੀ ਜਦੋਂ ਮੌਕੇ ਤੇ ਮੌਤ ਹੋ ਜਾਂਦੀ ਆ, ਸਿਰਫ ਇੱਕ ਹੱਸਦੇ ਖੇਡਦੇ ਜਾਂਦੇ ਆ ਉਹ, ਇੱਕ ਆਪਣਾ ਕਹਿ ਦਈਏ ਵੀ ਜਿਵੇਂ ਬਾਂਹ ਦੀ ਕੋਈ ਦਿੱਕਤ ਆਉਂਦੀ, ਆਪਾਂ ਕਹਿ ਦਈਏ ਨੋਰਮਲ ਦਿਖਾ ਕੇ ਆਉਣੇ ਆ, ਕੋਈ ਨਾੜ 'ਚ ਵਾਲਾ ਜਾਂ ਜੋ ਵੀ ਆ ਕਈ ਵਾਰੀ। ਤੇ ਪਰ ਲੇਕਿਨ ਉੱਥੇ ਜਾ ਕੇ ਕੀ ਹੁੰਦਾ ਬਾਈ, ਉਹਨੂੰ ਨਹੀਂ ਪਤਾ ਸੀ ਵੀ ਜਾਣ ਸਾਰ ਉੱਥੇ ਡਾਕਟਰਾਂ ਦਾ ਕਹਿਣਾ ਵੀ ਇਹ ਅਟੈਕ ਹੋ ਗਿਆ। ਜਿਹੜੀ ਉਹ ਮਸ਼ੀਨ ਦੇ ਵਿੱਚ ਪਾਉਂਦੇ ਆ, ਬੰਦੇ ਦਾ ਚੈੱਕਅਪ ਕਰਦੇ ਆ, ਪਰ ਲੇਕਿਨ ਕੱਦ ਹੁਣ 6 ਫੁੱਟ ਦਾ ਸੀ ਬਾਈ, ਜਿਹੜਾ ਕਿ ਕੱਦ ਜਿਹਦੇ ਵਰਿੰਦਰ ਸਿੰਘ ਘੁੰਮਣ ਦਾ ਜਿਹੜਾ ਕਿ ਕੱਦ ਬਈ 6 ਫੁੱਟ ਦਾ ਸੀ, ਪਰ ਮਸ਼ੀਨ 'ਚ ਪੂਰੇ ਨਹੀਂ ਆ ਰਹੇ ਸੀ। ਉਹ ਦੱਸ ਵੀ ਰਹੇ ਸੀ ਉਦੋਂ ਪਹਿਲਾਂ ਦੀ ਵੀਡੀਓ ਜਿਹੜੀ ਵੀ ਇਹਦੇ ਵਿੱਚ ਮੈਨੂੰ ਪੂਰਾ ਨਹੀਂ ਆ ਰਿਹਾ, ਮੈਨੂੰ ਐਂ ਵੀ ਇਕੱਠਾ ਜਿਹਾ ਹੋ ਕੇ ਪੈਣਾ ਪਊ। ਤੇ ਪਰ ਉਦੋਂ ਬਾਅਦ ਦਾ ਬਸ ਇਹੀ ਸ਼ਬਦ ਕਹਿੰਦੇ ਜਾਂਦੇ, ਉਦੋਂ ਬਾਅਦ ਵੀ ਮੌਤ ਹੋ ਜਾਂਦੀ ਹੈ। ਤੇ ਪਰ ਹੁਣ ਇਹਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ, ਤੁਹਾਡਾ ਕੀ ਕਹਿਣਾ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿਹੜਾ ਇਹ ਡਾਕਟਰਾਂ ਨੇ ਇੱਕ ਆਪਾਂ ਇਹ ਕਹਿ ਦਈਏ ਵੀ ਇੱਕ ਅਣਗਹਿਲੀਆਂ ਕਾਰਨ ਇੱਕ ਹੁਣ ਇਹਦੇ ਵਿੱਚ ਪੂਰੇ ਖੁਲਾਸੇ ਜਿਹੜੀ ਕਿ ਇਹ ਤੋਂ ਬਾਅਦ ਜਿਹੜੀ ਖਬਰ ਆਉਣਗੇ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜਿਹੜੀ ਹੁਣ ਤੱਕ ਦੀ ਰਿਪੋਰਟ ਸੀ, ਜੋ ਬਈ ਇਹ ਪੁਲਿਸ ਰਿਪੋਰਟ ਦੱਸਦੀ ਆ ਵੀ ਜਿਹਦੇ ਵਿੱਚ ਪੂਰੀ ਇਨਕੁਆਇਰੀ ਦੇ ਨਾਲ ਇਹ ਜਾਂਚ ਕੀਤੀ ਜਾਂਦੀ ਆ ਵੀ ਇਹ ਐਕਸੀਡੈਂਟ ਹੋਇਆ ਨਹੀਂ ਕਰਵਾਇਆ ਜਾਂਦਾ। ਇਹਦੇ ਵਿੱਚ ਹੁਣ ਕਈ ਡਾਕਟਰ ਵੀ ਫਸਣਗੇ ਤੇ ਪੂਰੀ ਗੱਲ ਦਾ ਜਦੋਂ ਅੱਗੇ ਦੀ ਅਪਡੇਟ ਆਊ, ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।